ਰਾਘਵ ਚੱਢਾ ਦੀਆਂ ਸਿਆਸੀ ਸਰਗਰਮੀਆਂ ਉੱਤੇ BJP ਪ੍ਰਧਾਨ ਸੁਨੀਲ ਜਾਖੜ ਨੇ ਤੰਜ ਕੱਸਿਆ। ਨਵੇਂ ਚੁਣੇ ਗਏ ਸੰਸਦ ਮੈਂਬਰਾਂ ਦੇ ਨਾਲ ਰਾਘਵ ਚੱਢਾ ਨੇ ਮੁਲਾਕਾਤ ਕੀਤੀ। ਉੱਥੇ ਹੀ BJP ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਰਾਘਵ ਚੱਢਾ ਦੀ ਇਸ ਸਿਆਸੀ ਮੁਲਾਕਾਤ ਉੱਤੇ ਪ੍ਰਤੀਕਰਮ ਹੈ ਜਿਹੜਾ ਉਹ ਸਾਹਮਣੇ ਆਇਆ ਹੈ। ਸੁਨੀਲ ਜਾਖੜ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਖਤਰੇ ਦੇ ਵਿੱਚ ਹੈ। ਸੁਨੀਲ ਜਾਖੜ ਨੇ CM mann ਉੱਤੇ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਖਤਰੇ ਦੇ ਵਿੱਚ ਹੈ।
ਲਾਣ ਦੀ ਸਾਹਿਬ, ਬਾਕੀ ਦਾ ਪਤਾ ਨਹੀਂ ਕਿ ਉਹ ਵਾਹ ਲਾਣ ਰਹੇ ਕਿ ਨਹੀਂ ਲਾ ਰਹੇ। ਮੈਂ ਅੱਜ ਖਬਰ ਤੁਹਾਡੇ ਚੈਨਲਸ ਦੇ ਰਾਹੀਂ ਤੇ ਅਖਬਾਰਾਂ 'ਚ ਦੇਖੀ ਹੈ ਵੀ ਮੁੱਖ ਮੰਤਰੀ ਜੀ ਉੱਥੇ ਕਹਿੰਦੇ ਜਾ ਕੇ ਮਕਾਨ ਲੈ ਰਹੇ ਹੈ। ਮੁੱਖ ਮੰਤਰੀ ਜੀ ਜਲੰਧਰ ਵੈਸਟ ਸੀਟ ਨਹੀਂ ਜਿਤਾਣ ਚੱਲੇ, ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਉਣ ਚੱਲੇ ਹੈ, ਕਿਉਂਕਿ ਆਂਚ ਆਈ ਖੜੀ ਹੈ ਸਾਹਿਬ। ਤੇ ਮੈਂ ਇਸੇ ਮੰਚ ਤੇ ਕਹਿ ਕੇ ਹਟਿਆ ਸੀਗਾ, ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਿਤ ਸ਼ਾਹ ਜੀ ਕਹਿ ਗਏ, ਅਮਿਤ ਸ਼ਾਹ ਜੀ ਕੁਝ ਨਹੀਂ ਕਹਿ ਗਏ ਸਾਹਿਬ। ਅਮਿਤ ਸ਼ਾਹ ਜੀ ਤਾਂ ਸ਼ੀਸ਼ਾ ਦਿਖਾ ਕੇ ਗਏ ਸੀਗੇ ਵੀ ਤੁਹਾਨੂੰ ਤੁਹਾਡੇ ਵਾਲੇ ਐਮਐਲਏ ਸਾਹਿਬ ਆ ਨਹੀਂ ਡੇਗ ਲੈਣਗੇ। ਤੇ ਐਮਐਲਏ ਹੁਣ ਦੇਖੋ, ਪਾਠਕ ਸਾਹਿਬ ਨਾਲ ਵੀ ਐਮਐਲਏ ਦੀ ਮੀਟਿੰਗ ਹੋ ਗਈ। ਐਮਐਲਏ ਸਾਹਿਬਾਨ ਦੀ ਮੀਟਿੰਗ ਹੁਣ ਨਵੇਂ ਜਿਹੜੇ ਅੱਖ ਬਣਾ ਕੇ ਆਏ ਐ, ਸ਼ਾਇਦ ਦਿਖਣ ਠੀਕ ਲੱਗ ਗਿਆ, ਰਾਘਵ ਚੱਢਾ ਜੀ, ਉਹਨਾਂ ਨਾਲ ਵੀ ਮੀਟਿੰਗ ਹੋ ਗਈ, ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਗਈ, ਉਹਨਾਂ ਨਾਲ ਐਮਐਲਏਜ਼ ਦੀ ਮੀਟਿੰਗ ਹੋ ਗਈ ਜਿਨ੍ਹਾਂ ਨਾਲ ਅੱਜ ਤੱਕ ਕਦੇ ਚੀਫ ਮਿਨਿਸਟਰ ਦੇ ਦਰਸ਼ਨ ਨਹੀਂ ਸੀ ਹੋਏ। ਤੇ ਰੌਲਾ ਤਾਂ ਪਿਆ ਖੜਾ ਹੈ। ਤੇ ਆ ਹੁਣ ਵੈਸਟ ਦਾ ਰੌਲਾ ਨਹੀਂ, ਆ ਦੋ ਸੈਕਟਰ ਦਾ ਰੌਲਾ ਹੈ ਵੀ ਕੋਠੀ ਬਚਦੀ ਹੈ ਕਿ ਨਹੀਂ ਬਚਦੀ। ਉੱਥੇ ਲੈਣੀ ਪਊਗੀ ਕੋਠੀ, ਆ ਕੋਠੀ ਤਾਂ ਖਾਲੀ ਕਰਨੀ ਪਊਗੀ ਸਾਹਿਬ। ਕਿਰਾਏ ਤੇ ਲੈ ਲੈਣ ਚਾਹੇ ਪੱਕਾ ਮਕਾਨ ਲੈ ਲੈਣ।
ਰਾਘਵ ਚੱਢਾ ਦੀਆਂ ਸਿਆਸੀ ਸਰਗਰਮੀਆਂ ਉੱਤੇ BJP ਪ੍ਰਧਾਨ ਸੁਨੀਲ ਜਾਖੜ ਨੇ ਤੰਜ ਕੱਸਿਆ। ਨਵੇਂ ਚੁਣੇ ਗਏ ਸੰਸਦ ਮੈਂਬਰਾਂ ਦੇ ਨਾਲ ਰਾਘਵ ਚੱਢਾ ਨੇ ਮੁਲਾਕਾਤ ਕੀਤੀ। ਉੱਥੇ ਹੀ BJP ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਰਾਘਵ ਚੱਢਾ ਦੀ ਇਸ ਸਿਆਸੀ ਮੁਲਾਕਾਤ ਉੱਤੇ ਪ੍ਰਤੀਕਰਮ ਹੈ ਜਿਹੜਾ ਉਹ ਸਾਹਮਣੇ ਆਇਆ ਹੈ। ਸੁਨੀਲ ਜਾਖੜ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਖਤਰੇ ਦੇ ਵਿੱਚ ਹੈ। ਸੁਨੀਲ ਜਾਖੜ ਨੇ CM mann ਉੱਤੇ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਖਤਰੇ ਦੇ ਵਿੱਚ ਹੈ।
ਲਾਣ ਦੀ ਸਾਹਿਬ, ਬਾਕੀ ਦਾ ਪਤਾ ਨਹੀਂ ਕਿ ਉਹ ਵਾਹ ਲਾਣ ਰਹੇ ਕਿ ਨਹੀਂ ਲਾ ਰਹੇ। ਮੈਂ ਅੱਜ ਖਬਰ ਤੁਹਾਡੇ ਚੈਨਲਸ ਦੇ ਰਾਹੀਂ ਤੇ ਅਖਬਾਰਾਂ 'ਚ ਦੇਖੀ ਹੈ ਵੀ ਮੁੱਖ ਮੰਤਰੀ ਜੀ ਉੱਥੇ ਕਹਿੰਦੇ ਜਾ ਕੇ ਮਕਾਨ ਲੈ ਰਹੇ ਹੈ। ਮੁੱਖ ਮੰਤਰੀ ਜੀ ਜਲੰਧਰ ਵੈਸਟ ਸੀਟ ਨਹੀਂ ਜਿਤਾਣ ਚੱਲੇ, ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਉਣ ਚੱਲੇ ਹੈ, ਕਿਉਂਕਿ ਆਂਚ ਆਈ ਖੜੀ ਹੈ ਸਾਹਿਬ। ਤੇ ਮੈਂ ਇਸੇ ਮੰਚ ਤੇ ਕਹਿ ਕੇ ਹਟਿਆ ਸੀਗਾ, ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਿਤ ਸ਼ਾਹ ਜੀ ਕਹਿ ਗਏ, ਅਮਿਤ ਸ਼ਾਹ ਜੀ ਕੁਝ ਨਹੀਂ ਕਹਿ ਗਏ ਸਾਹਿਬ। ਅਮਿਤ ਸ਼ਾਹ ਜੀ ਤਾਂ ਸ਼ੀਸ਼ਾ ਦਿਖਾ ਕੇ ਗਏ ਸੀਗੇ ਵੀ ਤੁਹਾਨੂੰ ਤੁਹਾਡੇ ਵਾਲੇ ਐਮਐਲਏ ਸਾਹਿਬ ਆ ਨਹੀਂ ਡੇਗ ਲੈਣਗੇ। ਤੇ ਐਮਐਲਏ ਹੁਣ ਦੇਖੋ, ਪਾਠਕ ਸਾਹਿਬ ਨਾਲ ਵੀ ਐਮਐਲਏ ਦੀ ਮੀਟਿੰਗ ਹੋ ਗਈ।
ਐਮਐਲਏ ਸਾਹਿਬਾਨ ਦੀ ਮੀਟਿੰਗ ਹੁਣ ਨਵੇਂ ਜਿਹੜੇ ਅੱਖ ਬਣਾ ਕੇ ਆਏ ਐ, ਸ਼ਾਇਦ ਦਿਖਣ ਠੀਕ ਲੱਗ ਗਿਆ, ਰਾਘਵ ਚੱਢਾ ਜੀ, ਉਹਨਾਂ ਨਾਲ ਵੀ ਮੀਟਿੰਗ ਹੋ ਗਈ, ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਗਈ, ਉਹਨਾਂ ਨਾਲ ਐਮਐਲਏਜ਼ ਦੀ ਮੀਟਿੰਗ ਹੋ ਗਈ ਜਿਨ੍ਹਾਂ ਨਾਲ ਅੱਜ ਤੱਕ ਕਦੇ ਚੀਫ ਮਿਨਿਸਟਰ ਦੇ ਦਰਸ਼ਨ ਨਹੀਂ ਸੀ ਹੋਏ। ਤੇ ਰੌਲਾ ਤਾਂ ਪਿਆ ਖੜਾ ਹੈ। ਤੇ ਆ ਹੁਣ ਵੈਸਟ ਦਾ ਰੌਲਾ ਨਹੀਂ, ਆ ਦੋ ਸੈਕਟਰ ਦਾ ਰੌਲਾ ਹੈ ਵੀ ਕੋਠੀ ਬਚਦੀ ਹੈ ਕਿ ਨਹੀਂ ਬਚਦੀ। ਉੱਥੇ ਲੈਣੀ ਪਊਗੀ ਕੋਠੀ, ਆ ਕੋਠੀ ਤਾਂ ਖਾਲੀ ਕਰਨੀ ਪਊਗੀ ਸਾਹਿਬ, ਕਿਰਾਏ ਤੇ ਲੈ ਲੈਣ ਚਾਹੇ ਪੱਕਾ ਮਕਾਨ ਲੈ ਲੈਣ।
ਰਾਘਵ ਚੱਢਾ ਦੀਆਂ ਸਿਆਸੀ ਸਰਗਰਮੀਆਂ ਉੱਤੇ BJP ਪ੍ਰਧਾਨ ਸੁਨੀਲ ਜਾਖੜ ਨੇ ਤੰਜ ਕੱਸਿਆ। ਨਵੇਂ ਚੁਣੇ ਗਏ ਸੰਸਦ ਮੈਂਬਰਾਂ ਦੇ ਨਾਲ ਰਾਘਵ ਚੱਢਾ ਨੇ ਮੁਲਾਕਾਤ ਕੀਤੀ। ਉੱਥੇ ਹੀ BJP ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਰਾਘਵ ਚੱਢਾ ਦੀ ਇਸ ਸਿਆਸੀ ਮੁਲਾਕਾਤ ਉੱਤੇ ਪ੍ਰਤੀਕਰਮ ਹੈ ਜਿਹੜਾ ਉਹ ਸਾਹਮਣੇ ਆਇਆ ਹੈ। ਸੁਨੀਲ ਜਾਖੜ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਖਤਰੇ ਦੇ ਵਿੱਚ ਹੈ। ਸੁਨੀਲ ਜਾਖੜ ਨੇ CM mann ਉੱਤੇ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਖਤਰੇ ਦੇ ਵਿੱਚ ਹੈ।
ਲਾਣ ਦੀ ਸਾਹਿਬ, ਬਾਕੀ ਦਾ ਪਤਾ ਨਹੀਂ ਕਿ ਉਹ ਵਾਹ ਲਾਣ ਰਹੇ ਕਿ ਨਹੀਂ ਲਾ ਰਹੇ। ਮੈਂ ਅੱਜ ਖਬਰ ਤੁਹਾਡੇ ਚੈਨਲਸ ਦੇ ਰਾਹੀਂ ਤੇ ਅਖਬਾਰਾਂ 'ਚ ਦੇਖੀ ਹੈ ਵੀ ਮੁੱਖ ਮੰਤਰੀ ਜੀ ਉੱਥੇ ਕਹਿੰਦੇ ਜਾ ਕੇ ਮਕਾਨ ਲੈ ਰਹੇ ਹੈ। ਮੁੱਖ ਮੰਤਰੀ ਜੀ ਜਲੰਧਰ ਵੈਸਟ ਸੀਟ ਨਹੀਂ ਜਿਤਾਣ ਚੱਲੇ, ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਉਣ ਚੱਲੇ ਹੈ, ਕਿਉਂਕਿ ਆਂਚ ਆਈ ਖੜੀ ਹੈ ਸਾਹਿਬ। ਤੇ ਮੈਂ ਇਸੇ ਮੰਚ ਤੇ ਕਹਿ ਕੇ ਹਟਿਆ ਸੀਗਾ, ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਿਤ ਸ਼ਾਹ ਜੀ ਕਹਿ ਗਏ, ਅਮਿਤ ਸ਼ਾਹ ਜੀ ਕੁਝ ਨਹੀਂ ਕਹਿ ਗਏ ਸਾਹਿਬ। ਅਮਿਤ ਸ਼ਾਹ ਜੀ ਤਾਂ ਸ਼ੀਸ਼ਾ ਦਿਖਾ ਕੇ ਗਏ ਸੀਗੇ ਵੀ ਤੁਹਾਨੂੰ ਤੁਹਾਡੇ ਵਾਲੇ ਐਮਐਲਏ ਸਾਹਿਬ ਆ ਨਹੀਂ ਡੇਗ ਲੈਣਗੇ। ਤੇ ਐਮਐਲਏ ਹੁਣ ਦੇਖੋ, ਪਾਠਕ ਸਾਹਿਬ ਨਾਲ ਵੀ ਐਮਐਲਏ ਦੀ ਮੀਟਿੰਗ ਹੋ ਗਈ। ਐਮਐਲਏ ਸਾਹਿਬਾਨ ਦੀ ਮੀਟਿੰਗ ਹੁਣ ਨਵੇਂ ਜਿਹੜੇ ਅੱਖ ਬਣਾ ਕੇ ਆਏ ਐ, ਸ਼ਾਇਦ ਦਿਖਣ ਠੀਕ ਲੱਗ ਗਿਆ, ਰਾਘਵ ਚੱਢਾ ਜੀ, ਉਹਨਾਂ ਨਾਲ ਵੀ ਮੀਟਿੰਗ ਹੋ ਗਈ, ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਗਈ, ਉਹਨਾਂ ਨਾਲ ਐਮਐਲਏਜ਼ ਦੀ ਮੀਟਿੰਗ ਹੋ ਗਈ ਜਿਨ੍ਹਾਂ ਨਾਲ ਅੱਜ ਤੱਕ ਕਦੇ ਚੀਫ ਮਿਨਿਸਟਰ ਦੇ ਦਰਸ਼ਨ ਨਹੀਂ ਸੀ ਹੋਏ। ਤੇ ਰੌਲਾ ਤਾਂ ਪਿਆ ਖੜਾ ਹੈ। ਤੇ ਆ ਹੁਣ ਵੈਸਟ ਦਾ ਰੌਲਾ ਨਹੀਂ, ਆ ਦੋ ਸੈਕਟਰ ਦਾ ਰੌਲਾ ਹੈ ਵੀ ਕੋਠੀ ਬਚਦੀ ਹੈ ਕਿ ਨਹੀਂ ਬਚਦੀ। ਉੱਥੇ ਲੈਣੀ ਪਊਗੀ ਕੋਠੀ, ਆ ਕੋਠੀ ਤਾਂ ਖਾਲੀ ਕਰਨੀ ਪਊਗੀ ਸਾਹਿਬ, ਕਿਰਾਏ ਤੇ ਲੈ ਲੈਣ ਚਾਹੇ ਪੱਕਾ ਮਕਾਨ ਲੈ ਲੈਣ।